ਰੋਨੀ ਕਿਉਂ ਆ? ਫਿਰ ਲੈਂਟਰ ਪਾਉਣਾ ਤੇ ਇਹੋ ਕਿਹਾ ਮੈਨੂੰ। ਕਿੰਨੇ ਦੀ ਵਿਕੀ ਸੀ ਕਿੱਲਾ?
ਉਦੋਂ ਵੀਰ ਜੀ ਸਾਡੀ 21 ਲੱਖ ਦੀ।
21 ਲੱਖ ਦੀ, ਤੇ ਉਹ 21 ਲੱਖ ਕਿੱਥੇ ਗਿਆ?
ਕੋਹ ਵੀਰ ਜੀ ਸਾਡੇ ਕੋਲ ਕਿਸੇ ਨੇ ਲੈ ਲਏ ਸੀ, ਉਹਨਾਂ ਸਾਡੇ ਪੈਸੇ ਮਾਰ ਲਏ, ਦਿੱਤੇ ਨਹੀਂ ਵਾਪਸ।
ਜੇ ਰੋਣਾ, ਰੋਣੀ ਕਿਉਂ? ਮੈਂ ਕਹਿ ਦੇਣਾ ਕਿਸੇ ਨਾ ਕਿਸੇ ਨੂੰ, ਸਵੇਰੇ ਹੀ ਆ ਜਾਣਾ ਕਿਸੇ ਨੇ, ਸਾਡਾ ਕੋਈ ਲੰਬਾ ਚੌੜਾ ਕੰਮ ਨਹੀਂ ਹੁੰਦਾ।
ਇਹੋ ਰੀਝ ਆਉਂਦੀ ਮੇਰੀ ਛੱਤ ਪੈ ਜੇ, ਛੱਤ ਪੈ ਜੇ।
ਉਹ ਰੀਝ ਤੇਰੀ ਕਰ ਦਿੰਨਾ ਪੂਰੀ।
ਮੈਨੂੰ ਇਹ ਹੁੰਦਾ ਕਿ ਮੇਰੇ ਬੱਚੇ
ਉਹ ਕਰ ਦਿੰਨਾ ਕਾਕਾ, ਦੱਸ। ਛੱਤ ਹੀ ਚਾਹੀਦੀ ਤੈਨੂੰ?
ਹਾਂਜੀ, ਛੱਤ ਹੀ ਚਾਹੀਦੀ।
ਸੌਦਾ 2-3 ਮਹੀਨੇ ਦਾ ਦੇ ਦੇਣਾ ਮੈਂ, ਮਿਸਤਰੀ ਵੀ ਤੇ ਲਾਉਣਾ ਹੀ ਮੁੜ ਕੇ।
ਚਲੋ ਠੀਕ ਹੈ ਜਿੱਦਾਂ।
ਪੈਲੀ ਵੀ ਬੀਜ ਦਾਂਗੇ ਤੇਰੀ।
ਚਲੋ ਠੀਕ ਹੈ।
ਉਹ ਵੀ ਖਰਚਾ ਤੈਨੂੰ ਦੇ ਦਾਂਗੇ। ਕਿੱਲਾ ਇੱਕੋ ਹੀ ਆ?
ਹਾਂਜੀ, ਇੱਕੋ ਕਿੱਲਾ ਵੀਰ ਜੀ।
ਮੈਂ ਇੱਕੋ ਗੱਲ ਕਰਦਾ ਵੀ ਆਹ ਮਹਾਰਾਜ ਦਾ ਤੂੰ ਅੰਮ੍ਰਿਤ ਛਕਿਆ, ਅਸੀਂ ਵੈਸੇ ਹੀ ਨਹੀਂ ਮੰਨਦੇ ਕਿਸੇ ਨੂੰ, ਫਿਰ ਪੁੱਛਣਾ ਸਾਡਾ ਬਣਦਾ ਹੀ ਨਹੀਂਗਾ। ਕਿੱਲੇ ਨਾਲ ਕਿੱਲਾ ਬਣਾਵੇਂਗਾ ਹੁਣ?
ਨਹੀਂ, ਬਣਾਵਾਂਗੇ।
ਹੈਂ?
ਬਣਾਉਣਾ ਹੈ, ਹਾਂਜੀ।
ਕਰੇਗਾ ਮਿਹਨਤ?
ਹਾਂਜੀ, ਉਦੋਂ ਵੀ ਨਹੀਂ ਸੀ ਵੇਚਣ ਦੇਣੀ ਜੇ ਮੈਂ ਸਿਆਣਾ ਹੁੰਦਾ। ਹਾਂ। ਯਾਨੀ ਕਿ ਉਦੋਂ ਪਤਾ ਨਹੀਂ ਸੀ।
ਕਿੰਨੀ ਉਮਰ ਸੀ ਉਦੋਂ ਤੇਰੀ?
ਉਦੋਂ ਤਾਂ ਲਾ ਲਓ ਵੀ 12-13 ਸਾਲ।
ਮਾਤਾ, ਘਰ ਦਾ ਸਮਾਨ ਕਿੱਥੇ ਤੁਹਾਡਾ?
ਸਮਾਨ ਇਹੋ ਹੀ ਆ ਸਾਡੇ।
ਚੱਲ ਮਹਾਰਾਜ ਤੇਰਾ ਇਹ ਵੀ ਪੂਰਾ ਕਰੇ ਸ਼ੌਂਕ, ਤੈਨੂੰ ਦਵੇ।
ਫੋਨ ਆਉਣ ਡਿਆ।
ਫੇਰ ਰੋਣੋਂ ਹਟ ਜਾਏਂਗੀ?
ਹਾਂ, ਹਾਂ, ਛੱਤ ਪੈ ਗਈ, ਫੇਰ ਨਹੀਂ ਮੈਨੂੰ ਕੋਈ ਰੋਣ।
ਸਮਾਨ ਸਮੂਨ ਜਾਂ ਕੋਈ ਪੈਸੇ ਦੇ ਗਿਆ, ਫੇਰ ਹਟ ਜਾਏਂਗੀ
ਫੇਰ ਤੇ ਵੀਰ ਜੀ ਮੈਂ ਲੱਖ ਲੱਖ ਸ਼ੁਕਰ ਕਰੂੰਗੀ ਵੀ ਮੇਰੀ ਛੱਤ।
ਬਾ ਫੇਰ ਤੂੰ ਕੱਲ ਮਹਾਰਾਜ ਦਾ ਲੱਖ ਲੱਖ ਸ਼ੁਕਰ ਹੀ ਕਰੀਂ, ਆਵਾਂਗੇ ਕੱਲ। ਦੋਸਤੋ, ਮੈਂ ਇੱਥੇ ਖੜਾ, ਗੱਗੋਮਾਹਲ ਪਿੰਡ ਦਾ ਇੱਕ ਡੇਰਾ ਹੈ, ਬਾਵੇ ਕਿਲੇ ਪੈਂਦਾ ਜੀ ਗੁਰਦੁਆਰਾ। ਹਾਂਜੀ। ਉਸ ਡੇਰੇ ਦੇ ਉੱਤੇ ਬੱਚੇ ਕੋਲ, ਇਹ ਮੇਰੀਆਂ ਭੈਣਾਂ ਵਰਗੀ ਹੈ, ਸਾਡੇ ਕੋਲ ਅਪਰੋਚ ਕਰਕੇ ਆਏ ਸੀਗੇ, ਕਿਸੇ ਨੇ ਇਹਨਾਂ ਨੂੰ ਦੱਸਿਆ ਸੀਗਾ। ਔਰ ਮੈਂ ਅੱਗੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮਿਲ ਜੁਲ ਕੇ ਜੇ ਕਿਸੇ ਦੇ ਹਾਲਾਤ ਬਦਲ ਸਕਦੇ ਆ, ਕਿਸੇ ਦੀ ਜ਼ਿੰਦਗੀ ਦੇ ਸੁਪਨੇ ਪੂਰੇ ਹੋ ਸਕਦੇ ਆ, ਤੇ ਸਾਨੂੰ ਇੱਕ ਦੂਜੇ ਨਾਲ ਮਿਲ ਕੇ ਜ਼ਰੂਰ ਜਿਹੜਾ ਉਹ ਸਾਥ ਦੇਣਾ ਚਾਹੀਦਾ। ਥੋੜ੍ਹਾ ਜਿਹਾ ਮੈਂ ਇਹਨਾਂ ਦਾ ਜੋ ਮਤਲਬ ਹੱਡ ਬੀਤੀ ਆ ਜ਼ਿੰਦਗੀ ਦੀ, ਉਹ ਤੁਹਾਡੇ ਸਾਹਮਣੇ ਰੱਖਣ ਲੱਗਾ ਕਿ ਮਾਤਾ ਦਾ ਨਾਂ, ਜਿਹੜੀ ਭੈਣ ਆ ਸਾਡੀ ਸਰਜੀਤ ਕੌਰ ਆ, ਬੇਟਾ ਇਹਦਾ ਕਰਨਵੀਰ ਖੜਾ ਔਰ ਇੱਕ ਇਹਦੀ ਭੈਣ ਹੈ, ਉਹ ਪਲੱਸ 2 ਪਾਸ ਹੈ, ਬੁਟੀਕ ਦਾ ਕੰਮ ਕਰਦੀ। ਤੇ ਮੈਂ ਪੁੱਛਿਆ ਵੀ ਬੁਟੀਕ ਵਾਲਿਆਂ ਕੋਲ ਤੇ ਪੈਸੇ ਬੜੇ ਹੁੰਦੇ ਆ, ਤੇ ਕਿੰਨੇ ਕੁ ਪੈਸੇ ਬਣ ਜਾਂਦੇ ਆ? ਤੇ ਕਹਿੰਦਾ 2500 ਤੋਂ 3000 ਰੁਪਈਆ ਮਹੀਨਾ ਜਿਹੜਾ ਬਣਦਾ ਵਾ, ਤੇ ਉਹਦੇ ਨਾਲ ਹੀ ਗੁਜ਼ਾਰਾ ਜਿਹੜਾ ਚੱਲਦਾ ਵਾ। ਔਰ 2 ਕਿੱਲੇ ਮਾਤਾ ਦੀ ਪੈਲੀ ਸੀਗੀ। 2012 ਦੇ ਵਿੱਚ ਇਹਦੇ ਫਾਦਰ ਦੀ ਡੈਥ ਹੋ ਜਾਂਦੀ ਆ ਔਰ ਲੈਣੇ ਦੇਣੇ ਦੇ ਵਿੱਚ 1 ਕਿੱਲਾ ਜਿਹੜਾ 2013 ਦੇ ਵਿੱਚ ਇਹਨਾਂ ਨੂੰ ਵੇਚਣਾ ਪੈਂਦਾ 21 ਲੱਖ ਦਾ। ਔਰ 21 ਲੱਖ ਦੇ ਵਿੱਚ ਵੀ ਕੋਈ ਲਿਹਾਜ਼ ਨਹੀਂ ਕਰਦਾ, ਪਿਓ ਮਰੇ ਤੋਂ ਬਾਅਦ ਵੀ ਠੱਗੀ ਮਾਰ ਲਈ ਜਾਂਦੀ ਆ ਵੀ ਇਹਨਾਂ ਨੂੰ ਲਾਲਚ ਦੇ ਦਿੱਤਾ ਜਾਂਦਾ ਵੀ ਤੁਹਾਡੇ ਨਾਲ ਇੱਕ ਸਾਂਝੀ ਗੱਡੀ ਲੈ ਲੈਂਦੇ ਆ, ਉਹ ਚਲਾਇਆ ਕਰਾਂਗੇ ਤੇ ਕਮਾਈ ਆ ਜਾਇਆ ਕਰੂਗੀ। ਗੱਡੀ ਉਹ ਆਪਣੇ ਨਾਂ ਤੇ ਲੈ ਲੈਂਦੇ ਆ ਜੀ, ਗੱਡੀ ਆਪਣੇ ਨਾਂ ਤੇ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਮਤਲਬ ਇਹਨਾਂ ਦਾ ਕਦੀ ਫੋਨ ਹੀ ਨਹੀਂ ਚੁੱਕਿਆ ਤੇ ਪੈਸੇ ਸਾਰੇ ਖਰਾਬ ਹੋ ਗਏ ਤੇ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਹੀ ਚੱਲਣ ਡਈ ਸੀ। 1 ਕਿੱਲਾ ਇਹਨੇ ਪੈਲੀ ਬੀਜੀ ਸੀ, ਜੋ ਅਸੀਂ ਅਸੂਲ ਬਣਾਇਆ ਵੀ ਜਿਹਦੀ ਕਿਸੇ ਦੀ ਵੀ ਮਤਲਬ ਪੈਲੀ ਘੱਟ ਆ, ਉਹਦੇ ਮਤਲਬ ਬੀਜਣ ਦਾ ਬੰਦੋਬਸਤ ਵੀ ਕਰਾਂਗੇ। ਔਰ ਮਾਤਾ ਜੀ ਮੇਰੇ ਕੋਲ ਆਏ ਤੇ ਅੱਜ ਅਸੀਂ ਇਹਨਾਂ ਦੇ ਘਰ ਆਏ, ਕਹਿੰਦੇ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਜਿਹੜਾ ਵਾ ਉਹ ਲੈਂਟਰ ਪਾਉਣਾ ਵਾ। ਔਰ ਹਾਲਾਤ ਇੱਥੇ ਹੀ ਮਤਲਬ ਬੱਸ ਨਹੀਂ ਕੀਤੀ, 2014 ਦੇ ਵਿੱਚ ਡੰਗਰ ਵੀ ਚੋਰੀ ਹੋ ਗਏ ਜੀ ਤੁਹਾਡੇ?
2014 ਦੇ ਵਿੱਚ ਡੰਗਰ ਵੀ ਚੋਰੀ ਹੋ ਜਾਂਦੇ ਇਹਨਾਂ ਦੇ, ਔਰ ਕੁਦਰਤ ਦੀ ਮਾਰ ਜਿਹੜੀ ਉਹ ਵੱਜਦੀ ਰਹੀ ਆ, ਮਤਲਬ ਇਹੋ ਜਿਹੀ ਬਦਕਿਸਮਤੀ ਆ। ਪਰ ਮੈਂ ਇੱਕ ਗੱਲ ਦੀ ਖੁਸ਼ੀ ਆ ਮੈਨੂੰ, ਮਾਤਾ ਜੀ ਆਪ ਅੰਮ੍ਰਿਤਧਾਰੀ ਨੇ, ਬੇਟੇ ਤੋਂ ਮੈਨੂੰ ਇਹ ਖੁਸ਼ੀ ਮਿਲੀ ਆ ਵੀ ਆ ਕੇ ਮੈਂ ਵੇਖਿਆ ਕੋਈ ਨਸ਼ਾ ਨਹੀਂ ਕਰਦਾ। ਨਹੀਂ ਕਰਦਾ ਨਾ? ਵੇਖੀਂ ਸਾਨੂੰ ਕਿਤੇ ਝੂਠੇ ਨਾ ਪਾ ਦੀਂ ਭਰਾਵਾ। ਕੋਈ ਨਸ਼ਾ ਨਹੀਂ ਕਰਦਾ, ਮਿਹਨਤ ਕਰਦਾ, ਇੱਕ ਕਿੱਲੇ ਨਾਲ ਹੀ ਜਿਹੜਾ ਗੁਜ਼ਾਰਾ ਕਰਦੇ ਆ। ਔਰ ਮਾਤਾ ਜੀ ਦਾ ਇੱਕੋ ਹੀ, ਮੈਂ ਫਿਰ ਪੁੱਛਿਆ ਵੀ ਹੋਰ ਕੀ ਚਾਹੀਦਾ ਵਾ। ਰਾਸ਼ਨ ਇਹਨਾਂ ਨੂੰ 2-3 ਮਹੀਨੇ ਦਾ, ਕੱਲ੍ਹ ਅਸੀਂ ਜੇ ਸਾਡੇ ਨਾਲ ਕਿਸੇ ਨੇ ਸੇਵਾ ਲੈਣੀ ਹੈ ਇਸ ਘਰ ਦੀ ਤੇ ਉਹ ਆਉਣਗੇ, ਰਾਸ਼ਨ 2-3 ਮਹੀਨੇ ਦਾ ਲਈ ਆਵਾਂਗੇ। ਉਹਦੇ ਨਾਲ ਕਿੰਨੇ ਡੰਗਰ ਆ ਤੇਰੇ ਕੋਲ?
ਤਿੰਨ ਡੰਗਰ ਜੀ।
ਤਿੰਨ ਡੰਗਰ ਆ, ਉਹਦੇ ਵਿੱਚ ਇਹਨਾਂ ਦੀ ਫੀਡ ਚੌਕਰ ਜਿਹੜੀ ਬਣਦੀ ਆ ਉਹ ਲੈ ਆਵਾਂਗੇ, ਕਿਉਂਕਿ ਸੁਰਖਰੂ ਹੋ ਕੇ ਆਪਦੇ ਕੰਮ ਘਰ ਦਾ ਜਿਹੜਾ ਉਹ ਕੰਮ ਸ਼ੁਰੂ ਕਰਾਇਓ। ਅਸੀਂ ਸਾਡੇ ਨਾਲ ਕੋਈ ਨਾ ਕੋਈ ਜਿਹੜਾ ਕਰਨ ਵਾਲਾ ਹੋਊਗਾ, ਜਿਹੜਾ ਦੇਣ ਵਾਲਾ ਵਾ, ਕੱਲ੍ਹ ਕੋਸ਼ਿਸ਼ ਕਰਾਂਗੇ ਵੀ ਕੱਲ੍ਹ ਹੀ ਸਾਡੇ ਨਾਲ ਆਵੇ। ਔਰ ਹਾਲਾਤ ਮੈਂ ਫਿਰ ਦੱਸਦਾ ਵੀ ਅਸੀਂ ਪਿੰਡ ਪਿੰਡ ਜਾ ਕੇ ਜਿੱਥੇ ਪਤਾ ਕਰ ਰਹੇ ਹਾਂ, ਕੋਈ ਸਾਨੂੰ ਅਪਰੋਚ ਕਰ ਲੈਂਦਾ, ਉਹਦੇ ਕੋਲ ਚੱਲ ਜਾਂਦੇ ਹਾਂ, ਫਿਰ ਵੀ ਇੱਕ ਦੂਜੇ ਦਾ ਸਾਥ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੈਂਟਰ ਤੋਂ ਬਾਅਦ ਮਾਤਾ ਕੁਝ ਹੋਰ ਚਾਹੀਦਾ?
ਨਹੀਂ ਵੀਰ ਜੀ।
ਰਾਸ਼ਨ ਵੀ ਆ ਜਾਊਗਾ।
ਚਲੋ ਠੀਕ ਹੈ।
ਫੀਡ ਚੋਕਰ ਵੀ ਆ ਜਾਊਗੀ। ਹੋਰ ਕੁਛ?
ਕੁਛ ਨਹੀਂ ਵੀਰ ਜੀ।
ਫੇਰ ਹੱਸ ਪਏਗੀ, ਰੋਣੋਂ ਹਟ ਜਾਏਗੀ?
ਠੀਕ ਹੈ ਵੀਰ ਜੀ, ਜਿੱਦਾਂ ਤੁਸੀਂ ਕਹੋ।
ਨਹੀਂ, ਕੱਲ੍ਹ ਤੋਂ ਬਾਅਦ ਰੋਣੋਂ ਹਟ ਜਾਏਗੀ?
ਹਾਂਜੀ, ਹਟ ਜੂਗੀ ਵੀਰ ਜੀ।
ਹੈਂ? ਅਜੇ ਤੇ ਪਤਾ ਨਹੀਂ ਅਸੀਂ ਝੂਠ ਹੀ ਨਾ ਬੋਲ ਜਾਈਏ, ਤੈਨੂੰ ਲੱਗੂਗਾ ਵੀ ਕੱਲ੍ਹ ਤੋਂ ਬਾਅਦ ਰੋਣੋਂ ਹਟ ਜਾਏਗੀ।
ਨਹੀਂ, ਹਟ ਜੂਗੀ ਵੀਰ ਜੀ, ਹਟ ਜੂਗੀ, ਹਟ ਜੂਗੀ।
ਤੂੰ ਆਪਦੀ ਮਾਂ ਦੀ ਸੇਵਾ ਕਰੇਂਗਾ ਭਰਾਵਾ?
ਹਾਂਜੀ ਵੀਰ ਜੀ।
ਹੈਂ?
ਹਾਂਜੀ ਵੀਰ ਜੀ।
ਲੈਂਟਰ ਪਾ ਲੇਗਾ ਚਾਅ ਨਾਲ?
ਹਾਂਜੀ ਵੀਰ ਜੀ।
ਤੇ ਮੈਂ ਦੱਸਣਾ ਚਾਹੁੰਦਾ ਵੀ ਦੇਣ ਵਾਲਿਆਂ ਦੀ ਕਮੀ ਨਹੀਂ ਗੀ। ਮੇਰਾ ਦੋਸਤ ਹੈ ਅਮਨ ਆ, ਇਹਦੇ ਨਾਲ ਮੇਰਾ ਖਿਆਲ ਹੈ ਵੀ ਤਿੰਨਾਂ ਚੌਂ ਦਿਨਾਂ ਤੋਂ ਤੇਰੇ ਪਿੱਛੇ ਪਏ ਨੇ ਵੀ ਭਾਈ ਸਾਡੀ ਸੇਵਾ ਕਿਤੇ ਲੋੜਵੰਦ ਨੂੰ ਦਵਾਓ ਜਾਂ ਤੁਸੀਂ ਲੈ ਕੇ ਰੱਖ ਲਓ, ਤੇ ਅਸੀਂ ਉਹਨਾਂ ਨੂੰ ਮਨ੍ਹਾ ਕਰਤਾ ਸੀ ਤੁਹਾਡੇ ਹੱਥੀਂ ਦਵਾਵਾਂਗੇ। ਉਹ ਬੇਟਾ ਉਹਨਾਂ ਦਾ ਬਾਹਰ ਆ, ਕੱਲ੍ਹ ਉਹਦੇ ਪਿਤਾ ਜੀ ਆਉਣਗੇ, ਉਹ ਜੋ ਮਤਲਬ ਸਾਨੂੰ ਕਿਸੇ ਨੇ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਲੈ ਆਵਾਂਗੇ ਇੱਥੇ। ਜਿਸ ਤਰ੍ਹਾਂ ਵੀ ਉਹ ਤੁਹਾਡੇ ਘਰ ਦਾ ਲੈਂਟਰ ਜਿਹੜਾ ਉਹ ਪਾਉਣਾ ਚਾਹੁਣਗੇ, ਉਹਨੂੰ ਜਿਹੜਾ ਅਸੀਂ ਮਤਲਬ ਵੀ ਚਾਹੇ ਉਹ ਸਮਾਨ ਲੈ ਕੇ ਆਉਣ, ਚਾਹੇ ਲੈਂਟਰ ਪਾ ਦੇਣ, ਚਾਹੇ ਤੁਹਾਨੂੰ ਪੈਸੇ ਦੇ ਦੇਣ। ਪੈਸੇ ਤੋਂ ਮੈਂ ਵੀ ਮਤਲਬ ਕਰਦਾ ਵੀ ਅਸੀਂ ਤੁਹਾਨੂੰ ਫੜਾ ਜਾਈਏ, ਮੁੜ ਕੇ ਲੈਣੇ ਦੇਣੇ ਦੇ ਵਿੱਚ ਕੋਈ ਲੈ ਹੀ ਨਾ ਜਾਵੇ। ਤੁਹਾਡਾ ਸੁਪਨਾ ਤੇ ਪੂਰਾ ਹੋਣਾ ਚਾਹੀਦਾ ਵਾ। ਸੋ ਕੋਸ਼ਿਸ਼ ਹੈ ਮਾਤਾ ਜੀ, ਜੇ ਤੁਸੀਂ ਸਾਡੇ ਜਿੰਮੇ ਜਿਹੜਾ ਲੈਂਟਰ ਲਾਇਆ ਵਾ, ਇਹਨੂੰ ਲੈਂਟਰ ਨੂੰ ਅਸੀਂ ਜਿਹੜਾ ਮਤਲਬ ਪਾਉਣ ਦੀ ਕੱਲ੍ਹ ਕੋਸ਼ਿਸ਼ ਕਰਾਂਗੇ, ਤੁਹਾਡਾ ਜਿਹੜਾ ਸੁਪਨਾ ਪੂਰਾ ਹੋਵੇ। ਕੱਲ੍ਹ ਤੋਂ ਹੀ ਤੁਹਾਡਾ ਕੰਮ ਜਾਂ ਤੁਹਾਡਾ ਬੰਦੋਬਸਤ ਜਿਹੜਾ ਉਹ ਲੈਂਟਰ ਦਾ ਕਰ ਦਿੱਤਾ ਜਾਊਗਾ। ਔਰ ਪੈਲੀ ਆ ਜਿਹੜੀ ਇਹਦੀ 1 ਕਿੱਲਾ, ਉਹ ਜਿਹੜੀ ਉਹ ਬਿਜਾਈ ਦਾ ਵੀ ਜਿਹੜਾ ਬੰਦੋਬਸਤ ਹੈ ਉਹ ਕਰ ਦਿੱਤਾ ਜਾਊ, ਜਿਹੜਾ ਅਸੀਂ ਇੱਕ ਪ੍ਰੋਸੈਸ ਚਲਾਇਆ ਵਾ। ਔਰ ਹੋਰ ਜਿਹੜਾ ਤੁਹਾਨੂੰ ਕੋਈ ਮਤਲਬ ਜੇ ਕੋਈ ਹੋਰ ਵੀ ਚੀਜ਼ ਚਾਹੀਦੀ ਹੋਈ ਜਾਂ ਸਾਨੂੰ ਮਤਲਬ ਜ਼ਰੂਰੀ, ਠੀਕ ਹੈ ਨਾ, ਜਿਹਦੇ ਨਾਲ ਵੀ ਕਿਸੇ ਦਾ ਸਰ ਵੀ ਜਾਵੇ ਤੇ ਮਤਲਬ ਤੁਹਾਡਾ ਮਸਲਾ ਵੀ ਹੱਲ ਹੋ ਜਾਵੇ, ਤੁਹਾਡਾ ਜਿਹੜਾ ਵੀ ਸਾਥ ਜਿਹੜਾ ਲੈਂਟਰ ਦਾ ਉਹ ਪੂਰਾ ਦਿੱਤਾ ਜਾਊਗਾ, ਤੁਹਾਡੇ ਘਰ ਦਾ ਜਿਹੜਾ ਉਹ ਬੰਦੋਬਸਤ ਕਰ ਦਿੱਤਾ ਜਾਊਗਾ। ਵੀ ਇਹ ਚੋਂਦੇ ਰਹੇ ਆ ਪਾਣੀ ਦੇ ਵਿੱਚ ਸਾਰੇ?
ਜੀ, ਚੋਂਦੇ ਰਹੇ ਵੀਰ ਜੀ।
ਕੋਈ ਨਹੀਂ, ਫਿਰ ਪਾ ਦਿਆਂਗੇ ਲੈਂਟਰ ਮਾਤਾ।
ਠੀਕ ਹੈ ਵੀਰ ਜੀ। ਪਿੱਛੇ ਡੇਰਾ ਸੀ, ਇੱਕ ਵੀਰ ਗਿਆ ਸੀ, ਉਹਨਾਂ ਨੇ ਵੀ ਛੱਤ ਵਾਸਤੇ ਗਏ ਸੀ।
ਜਿਨ੍ਹਾਂ ਦੇ ਘਰ ਅਸੀਂ ਕਰਕੇ ਗਏ ਹਾਂ, ਉਹ ਜਿਹੜਾ ਸਪਰੇਅ ਕਰਦਾ ਵਾ?
ਹਾਂਜੀ। ਉਹ ਵੀਰ ਸਾਡੇ ਘਰੇ ਹੀ ਆਉਂਦਾ ਜਾਂਦਾ, ਆਪਾਂ ਵੀ ਉਹਦੇ ਨਾਲ ਕਿਤੇ ਕੋਈ ਕੰਮ ਕੁੰਮ ਹੋਵੇ ਚੱਲ ਜਾਈਦਾ ਕਰਨ, ਆਖੀਦਾ ਵੀ ਜਿਸ ਤਰ੍ਹਾਂ ਕੋਈ ਕਿਸੇ ਵੇਲੇ ਬੇਟਾ ਚੱਲ ਜਾਂਦਾ ਵਾ ਵੀ ਉਹ ਜਿਸ ਤਰ੍ਹਾਂ ਉਹਨੇ ਟੈਂਕੀਆਂ ਇਹਨੂੰ ਚੁਕਾਤੀਆਂ, ਇਹਨੇ ਉਹਨੂੰ ਚੁਕਾਤੀਆਂ ਵੀ ਚੱਲ ਵੰਡ ਵਰਤ ਕੇ ਸਾਡਾ ਕੰਮ ਹੋ ਜੇ।
ਉਹਦੇ ਨਾਲ ਕੰਮ ਕਰਨ ਜਾਂਦਾ ਬੇਟਾ?
ਅੱਛਾ। ਕਿਸੇ ਵੇਲੇ ਮਿਹਨਤ ਕਰ ਲੈਂਦਾ।
ਸਪਰੇਅ ਸਪਰੂ ਕਰਨ ਆਉਂਦੇ ਰਹੇ ਨਾ।
ਫਿਰ ਤਾਂ ਕਰਕੇ ਵੰਡ ਵਰਤ ਕੇ।
ਤਾਂ ਕਰਕੇ ਤੇ ਉਹਨੇ ਸਾਨੂੰ ਦੱਸਿਆ ਕਿ ਉਹ ਵੀਰ ਕੋਲ ਪਹੁੰਚੋ, ਤੇ ਅਸੀਂ ਆਖਿਆ ਠੀਕ ਆ। ਉਹ ਆਂਦੇ ਮੈਨੂੰ ਵੀ ਕਿਸੇ ਨੇ ਦੱਸ ਪਾਈ ਸੀ, ਤੇ ਮੈਂ ਕਿਹਾ ਚਲੋ ਠੀਕ ਹੈ। ਇਹ ਮੈਨੂੰ ਕਹਿੰਦਾ ਮੰਮੀ ਤੁਸੀਂ ਕੋਸ਼ਿਸ਼ ਕਰੋ, ਮੈਂ ਕਿਹਾ ਚਲੋ ਠੀਕ ਹੈ, ਮੈਂ ਕਰ ਲੈਂਦੀ।
ਕੋਸ਼ਿਸ਼ ਫਿਰ ਹੋ ਗਈ ਕਾਮਯਾਬ?
ਹਾਂਜੀ, ਹੋ ਗਈ ਵੀਰ ਜੀ।
ਕੌਣ ਬੀਜਦਾ ਤੁਹਾਡੀ ਪੈਲੀ?
ਚਾਚੇ ਸਾਡੇ ਦਾ ਮੁੰਡਾ ਅਮਨ, ਸਾਡਾ ਚਾਚੇ ਦਾ ਮੁੰਡਾ।
ਹਾਂ।
ਉਹਨੇ 6 ਮਹੀਨੇ ਸਾਡਾ ਕੋਈ ਖਰਚਾ ਲੈਣਾ, ਜਦੋਂ ਝੋਨਾ ਪੱਕ ਜੇ ਉਹਨੇ ਪਹਿਲਾਂ ਖਰਚਾ ਪਾਣੀ ਸਾਰਾ ਲਾਉਣਾ ਵਾ। ਉਹਨੇ ਸਾਨੂੰ ਨਹੀਂ ਪੁੱਛਣਾ ਵੀ ਤੁਸੀਂ ਕੀ ਲੈਣਾ ਕੀ ਨਹੀਂ। ਉਹਨੇ ਵਿਚਾਰੇ ਨੇ ਦਵਾਈਆਂ ਖਾਦਾਂ ਪਾਉਣੀਆਂ, ਉਹਨੇ ਹੀ ਸਾਰਾ ਕੰਮ ਕਰਾਉਣਾ ਵਾਹੀ ਦਾ ਵੀ।
ਆਪੇ ਬੀਜਣੀ।
ਉਹਦਾ ਟਰੈਕਟਰ ਵੀ ਆਪਣਾ ਵਾ, ਆਪ ਹੀ ਉਹ ਤੇਲ ਤੇ ਸਾਡੀ ਪੈਲੀ ਵਾਹੁੰਦਾ, ਵਾਹੀ ਨਹੀਂ ਸਾਡੇ ਕੋਲ ਲੈਂਦਾ।
ਹੁਣ ਪੈਲੀ ਤੇਰੀ ਅਗਲੀ ਆ?
ਆਹ ਸਾਹਮਣੇ ਜੀ, ਹਾਂਜੀ, ਆਹ ਘਰ ਦੇ ਨਾਲ ਹੀ।
ਕਿੱਲਾ ਵੇਚੇਗਾ ਕਿ ਕਿੱਲੇ ਨਾਲ ਕਿੱਲਾ ਬਣਾਵੇਂਗਾ ਹੁਣ?
ਨਹੀਂ, ਬਣਾਵਾਂਗੇ।
ਹੈਂ?
ਬਣਾਉਣਾ ਹੈ, ਹਾਂਜੀ।
ਕਰੇਗਾ ਮਿਹਨਤ?
ਹਾਂਜੀ, ਉਦੋਂ ਵੀ ਨਹੀਂ ਸੀ ਵੇਚਣ ਦੇਣੀ ਜੇ ਮੈਂ ਸਿਆਣਾ ਹੁੰਦਾ।
ਹਾਂ।
ਯਾਨੀ ਕਿ ਉਦੋਂ ਪਤਾ ਨਹੀਂ ਸੀ ਨਾ।
ਕਿੰਨੀ ਉਮਰ ਸੀ ਉਦੋਂ ਤੇਰੀ?
ਉਦੋਂ ਤਾਂ ਲਾ ਲਓ ਵੀ 12-13 ਸਾਲ।
12-13 ਸਾਲ ਦਾ ਜਦੋਂ ਵੇਚਿਆ। ਚੱਲ ਮਹਾਰਾਜ ਤੇਰਾ ਇਹ ਵੀ ਪੂਰਾ ਕਰੇ ਸ਼ੌਂਕ, ਤੈਨੂੰ ਦਵੇ।
ਤੇ ਮੈਨੂੰ ਉਦੋਂ ਨਹੀਂ ਸੀ ਪਤਾ, ਉਦੋਂ ਜਿਸ ਤਰ੍ਹਾਂ ਡੰਗਰ ਵੀ ਚੋਰੀ ਹੋਏ ਸੀ, ਉਦੋਂ ਇੱਧਰ ਹੁੰਦੇ ਸੀ ਘਰ ਸਾਡੇ।
ਹਾਂ।
ਤੇ ਉੱਥੋਂ ਮੁੜ ਕੇ ਅਸੀਂ ਇੱਦਾਂ ਵਾਂਢੇ ਗਏ ਹਾਂ ਤੇ ਮੈਂ ਉਦੋਂ ਛੋਟਾ ਹਾਂ। ਤੇ ਮੰਮੀ ਦੇ ਦਿਲ 'ਚ ਵੀ ਅੱਗੇ ਵੀ ਕਦੀ ਕਿਹੜੀ ਚੋਰੀ ਹੋਈ ਆ।
ਹਾਂ।
ਤੇ ਉਹ ਦਿਨੇ ਵੇਖਿਆ ਜਦੋਂ ਯਾਨੀ ਕਿ ਮੱਝ ਤੇ ਗਾਂ ਅੰਦਰ ਹੈ ਹੀ ਨਹੀਂ। ਤੇ ਫਿਰ ਜਦੋਂ ਇੱਦਾਂ ਕੰਪਲੇਨ ਕੀਤੀ ਤੇ ਉਹਨਾਂ ਕਿਤੇ ਪੈਸੇ ਪੂਸੇ ਚੜ੍ਹਾਤੇ ਸੀ, ਤੇ ਬਾਅਦ 'ਚ ਸਾਰੇ ਜਣੇ ਆਂਦੇ ਸੀ ਡੇਰਿਆਂ ਵਾਲੇ ਵੀ ਤੁਹਾਡਾ ਵੈਰ ਪਊਗਾ, ਨਿਆਣਾ ਨਿੱਕਾ ਆ ਜਿਸ ਤਰ੍ਹਾਂ।
ਅੱਛਾ, ਡਰਾਤਾ ਸੀ।
ਹਾਂਜੀ, ਤੇ ਮੰਮੀ ਫੇਰ ਚੁੱਪ ਕਰਕੇ ਬਹਿ ਗਏ। ਔਰ ਜਦੋਂ ਮੰਨ ਲਓ ਮੈਂ ਵੱਡਾ ਆ, ਫੇਰ ਚਲੋ ਥੋੜ੍ਹਾ ਬਚਾਅ ਆਇਆ ਨੇ।
ਡੰਗਰ ਹੁਣ ਦੁੱਧ ਦਿੰਦੇ ਤੁਹਾਡੇ?
ਹਾਂ, ਇਹੋ ਗਾਈਂ ਦਿੰਦੀ ਥੋੜ੍ਹਾ ਜਿਹਾ ਮਤਲਬ। ਪਹਿਲਾਂ ਦਿੰਦੀ ਸੀ, ਖਰਾਬ ਹੋ ਗਈ ਸੀ ਨਾ ਗਾਈਂ, ਬਿਮਾਰ ਹੋ ਗਈ ਸੀ।
ਚਲੋ ਆਉਨੇ ਆ ਕੱਲ ਤੁਹਾਡੇ ਕੋਲ।